ਸੋਸ਼ਲ ਮੀਡੀਆ ਤੇ ਨੱਬਾ ਦੇ ਪਿੰਡ ਮਡੋਰ ਵਿਖੇ ਸ਼ਰਿਆਮ ਨਸ਼ਾ ਵਿਕਰਨ ਤੇ ਨਸ਼ਾ ਕਰਨ ਵਾਲੇ ਨੌਜਵਾਨਾਂ ਵੱਲੋਂ ਵਰਤਿਆ ਗਿਆ ਸਮਾਨ ਦਿਖਾ ਕੇ ਇੱਕ ਨੌਜਵਾਨ ਵਾਇਰਲ ਹੋਇਆ ਸੀ ਜਿਸ ਤੋਂ ਬਾਅਦ ਅਖੀਰ ਪ੍ਰਸ਼ਾਸਨ ਜਾਗਿਆ ਤੇ ਡੀਐਸਪੀ ਨੱਬਾ ਗੁਰਿੰਦਰ ਸਿੰਘ ਬਲ ਪਿੰਡ ਮਡੋਰ ਪਹੁੰਚੇ ਜਿੱਥੇ ਉਹਨਾਂ ਦੇ ਨਾਲ ਥਾਣਾ ਸਦਰ ਦੇ ਇੰਚਾਰਜ ਜਵਿੰਦਰ ਸਿੰਘ ਕੋਖਰ ਅਤੇ ਰੋਟੀਪੁਰ ਚੌਂਕੀ ਦੇ ਇੰਚਾਰਜ ਜਵਿੰਦਰ ਸਿੰਘ ਮੋਗੀ ਮੌਜੂਦ ਸਨ ਵੱਡੀ ਗਿਣਤੀ ਵਿੱਚ ਪਿੰਡ ਦੇ ਵਾਸੀ ਇਕੱਠੇ ਹੋਏ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਸ਼ਰਿਆਮ ਨਸ਼ਾ ਵਿਕ ਰਿਹਾ ਮੀਟਿੰਗ ਤੋਂ ਬਾਅਦ ਡੀਐਸਪੀ ਨਾਭਾ ਗੁਰਿੰਦਰ ਸਿੰਘ ਪਾਲ ਵੱਲੋਂ ਦਾਵਾ ਕੀਤਾ ਗਿਆ ਕਿ ਉਹਨਾਂ ਦੀ ਪੋਸਟਿੰਗ ਹੁਣੀ ਨਾਭਾ ਹੋਈ ਹੈ ਅਤੇ ਉਹ ਹੁਣ ਦੁਬਾਰਾ ਇਸ ਪਿੰਡ ਦੇ ਵਿੱਚ ਕਿਸੇ ਵੀ ਨੂੰ ਵੀ ਨਸ਼ਾ ਨਹੀਂ ਵੇਚਣ ਦੇਣਗੇ ਪਰ ਲੋ ਜੀ ਉਸ ਤੋਂ ਬਾਅਦ ਡੀਐਸਪੀ ਨਾਬਾ ਇੱਥੇ ਪਿੰਡ ਪਹੁੰਚੇ ਕਿ ਮਾਹੌਲ 'ਚ ਮੀਟਿੰਗ ਹੋਈ ਤੇ ਕੀ ਫੈਸਲਾ ਹੋਇਆ ਦੇਖੋ ਸਰ ਬਹੁਤ ਵਧੀਆ ਮਾਹੌਲ ਦੇ ਵਿੱਚ ਡਿਪਟੀ ਸਾਹਿਬ ਨੇ ਸਾਰੀਆਂ ਗੱਲਾਂ ਬਾਤਾਂ ਦਸੀਆਂ ਤੇ ਸੁਣੀਆਂ ਵੀ ਬਹੁਤ ਵਧੀਆ ਗੱਲਬਾਤ ਦੇ ਵਿੱਚ ਮੀਟਿੰਗ ਹੋਈ ਮਾਹੌਲ ਦੇ ਵਿੱਚ ਮੀਟਿੰਗ ਹੋਈ ਤੇ ਡਿਪਟੀ ਸਾਹਿਬ ਨੇ ਭਰੋਸਾ ਦਿੱਤਾ ਵੀ ਅਸੀਂ ਜਲ ਤੋਂ ਜਲਦ ਇਸ ਕਾਰਵਾਈ ਤੇ ਐਕਸ਼ਨ ਕਰਾਂਗੇ ਵੀ ਨਸਿਆਂ ਦੇ ਉੱਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਪੁਲਿਸ ਅਫਸਰਾ ਨਾਲ ਮਿਲੇ ਆ ਉਹਨਾਂ ਦੇ ਵੀ ਕਾਰਵਾਈ ਬੰਦ ਦੀ ਕਰੀ ਜਾਊਗੀ ਸਾਰਾ ਪਿੰਡ ਇਕੱਠਾ ਸੀ ਅੱਜ ਹਾਂਜੀ ਸਰ ਸਾਰਾ ਪਿੰਡ ਇਕੱਠਾ ਸੀ ਮੇਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਤੇ ਇਦਾਂ ਹੀ ਹਮੇਸ਼ਾ ਕਰਦੇ ਰਹਿਣਗੇ ਬਿਲਕੁਲ ਸਰ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਇਹ ਸਹੀ ਹੋਈ ਸੀ ਬਿਲਕੁਲ ਕਿਉਂਕਿ ਇਹ ਪਿੰਡ ਦੀ ਨਹੀਂ ਇਲਾਕੇ ਦੀ ਬਹੁਤ ਵੱਡੀ ਸਮੱਸਿਆ ਹੈ ਕਿਉਂਕਿ ਇੱਥੇ ਜਿਹੜਾ ਨਸ਼ਾ ਤਸਕਰੀ ਖਾਸ ਕਰਕੇ ਚਿੱਟੇ ਦਾ ਕਾਰੋਬਾਰ ਹੈ ਉਹ ਕਾਫੀ ਵੱਡੇ ਪੱਧਰ ਤੇ ਹੋ ਰਿਹਾ ਸੀ ਕਾਫੀ ਦੌਰ ਦੇਰ ਤੋਂ ਲੋਕ ਪਰੇਸ਼ਾਨ ਸੀ ਅਸੀਂ ਵੀ ਟੀਮਾਂ ਬਣਾ ਕੇ ਜਿਹੜੇ ਅੜਲੇ-ਦਾਲੇ ਪਿੰਡਾਂ ਤੋਂ ਨਸ਼ਾ ਲੈਣ ਆਉਂਦੇ ਸੀ ਉਹਨਾਂ ਨੂੰ ਫੜਦੇ ਸੀ ਬਾਰ-ਬਾਰ ਪਰ ਸਾਡੀ ਮਤਲਬ ਬਦਕਿਸਮਤੀ ਇਹੀ ਹੈ ਵੀ ਜਦੋਂ ਵੀ ਅਸੀਂ ਕਿਸੇ ਬੰਦੇ ਨੂੰ ਫੜ ਕੇ ਉੱਥੇ ਪੁਲਿਸ ਨੂੰ ਦਿੰਦੇ ਸੀ ਤਾਂ ਸਾਡੇ ਹੀ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਉਹਨਾਂ ਦੀ ਲੋਕਾਂ ਦੀ ਪੋਸਟ ਪਨਾਹੀ ਕਰਦੇ ਸੀ ਜਿਹੜੇ ਕਿ ਮੰਤਰੀ ਸਾਹਿਬ ਦੇ ਕੋਈ ਖਾਸ ਬੰਦੇ ਨੇ ਮਲਾਜਮ ਵੀ ਸਾਨੂੰ ਕਹਿੰਦੇ ਰਹੇ ਸੀ ਵੀ ਅਸੀਂ ਕੀ ਕਰੀਏ ਸਾਡੀ ਤਾਂ ਬਾਹ ਫੜ ਕੇ ਗੱਡੀ 'ਚੋਂ ਬੰਦੇ ਲਾ ਲੈ ਜਾਂਦੇ ਨੇ ਦੇਖੋ ਜੀ ਤੁਹਾਡੇ ਸਾਹਮਣੇ ਡਿਪਟੀ ਸਾਹਿਬ ਨੇ ਗੱਲ ਕਹੀ ਆ ਵੀ ਸਾਨੂੰ ਮੱਤਾ ਪਾ ਕੇ ਦਿਓ ਸਾਡੀ ਬਦਕਿਸਮਤੀ ਇਹ ਹੈ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਿਹੜੇ ਪੈਂਬਰ ਨੇ ਤੁਸੀਂ ਕੱਲ ਤੋਂ ਦੇਖ ਲਿਓ ਉਹ ਇਸ ਮਤੇ ਤੇ ਵੀ ਸਾਈਨ ਨਹੀਂ ਕਰਨਗੇ ਵੀ ਆਪਾਂ ਨੇ ਕਿਸੇ ਨਸ਼ੇ ਵਾਲੇ ਦੀ ਹੈ ਜਿਹੜੀ ਜਵਾਨਤ ਨਹੀਂ ਕਰਾਉਣੀ ਸਰਕਾਰ ਤਾਂ ਕਹਿੰਦੀ ਆ ਅਸੀਂ ਨਸ਼ਾ ਖਤਮ ਕਰਨਾ ਬਿਲਕੁਲ ਦੇਖੋ ਜੀ ਜਿਹੜਾ ਸਰਕਾਰ ਹੈ ਜੀ ਦੇਖੋ ਲੋਕਾਂ ਨੂੰ ਵੋਟਾਂ ਵੋਟਾਂ ਦੇ ਲਈ ਲੋਕਾਂ ਤੋਂ ਵੋਟਾਂ ਵਟੋਰਨ ਦੇ ਲਈ ਜਿਵੇਂ ਸਰਕਾਰ ਹੈ ਜਿਹੜੀ ਇਹ ਗੱਲਾਂ ਕਰ ਰਹੀ ਹੈ ਇਹ ਸਾਡੇ ਪਿੰਡ ਦੀ ਤੁਹਾਡੇ ਸਾਹਮਣੇ ਹੈ ਜਿਹੜੀ ਇਹ ਮਿਸਾਲ ਹੈ ਤੁਸੀਂ ਦੇਖ ਸਕਦੇ ਹੋ ਅੱਜ ਡਿਪਟੀ ਸਾਹਿਬ ਕਹਿ ਕੇ ਗਏ ਨੇ ਵੀ ਸਾਨੂੰ ਕੱਲ ਨੂੰ ਮਤਾ ਪਾ ਕੇ ਦਬੋ ਇਹ ਮਤੇ ਤੇ ਬਿਲਕੁਲ ਵੀ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਮੈਂਬਰ ਨੇ ਉਹ ਬਿਲਕੁਲ ਵੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋਣਗੇ আর ਉਹ ਮਤਾ ਪਾਉਣ ਦੇ ਵਿੱਚ ਸਹਿਯੋਗ ਨਹੀਂ ਕਰਨਗੇ ਕੀ ਪੰਚਾਇਤ ਜੀ ਇਹ ਮਤਾ ਪਾਉਗੀ ਜੀ ਪੰਚਾਇਤ ਪਾਉਗੀ ਬਿਲਕੁਲ ਮੈਂ ਤੁਹਾਨੂੰ ਉਹੀ ਅੱਜ ਗੱਲ ਤੁਹਾਡੇ ਕੈਮਰੇ ਦੇ ਸਾਹਮਣੇ ਕਹਿ ਰਿਹਾ ਮੈਂ ਮੰਤਰੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਣੀ ਚਾਹੀਦੀ ਹੈ ਵੀ ਉਹਨਾਂ ਦੇ ਜਿਹੜੇ ਵਲੰਟੀਅਰ ਨੇ ਪੰਚਾਇਤ ਦੇ ਵਿੱਚ ਚੁਣੇ ਹੋਏ ਪੰਚ ਨੇ ਉਹ ਇਸ ਤਰ੍ਹਾਂ ਦੇ ਮਤਿਆਂ ਦੇ ਉੱਤੇ ਵੀ ਸਾਈਨ ਕਿਉਂ ਨਹੀਂ ਕਰਦੇ ਹੈਗੇ ਜੀ ਜੇਕਰ ਸਰਕਾਰ ਕਹਿੰਦੀ ਹੈ ਵੀ ਜੁੱਧ ਨਸਿਆਂ ਵਿਰੁੱਧ ਹੈ ਸਾਡਾ ਫਿਰ ਉਹਨਾਂ ਦੇ ਹੀ ਬਲੰਟੀ ਯਾਰ ਇਸ ਜੁੱਧ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੁੰਦੇ ਹੈਗੇ ਜੀ ਸਰ ਕਿਸ ਮਾਹੌਲ ਦੇ ਵਿੱਚ ਜਿਹੜੀ ਅੱਜ ਪਿੰਡ ਮੜੋਰ ਦੇ ਵਿੱਚ ਮੀਟਿੰਗ ਹੋਈ ਹੈ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਆਏ ਕੱਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਕਰਕੇ ਸਾਡੇ ਧਿਆਨ 'ਚ ਇਹ ਗੱਲ ਆਈ ਤੇ ਫਿਰ ਪਹਿਲਾਂ ਐਸਐਚਓ ਸਾਹਿਬ ਤੇ ਚੌਕੀਨਚਾਰ ਸਾਹਿਬ ਇੱਥੇ ਆ ਕੇ ਵੀ ਗਏ ਨੇ ਉਹ ਸਾਰਾ ਜਿਹੜਾ ਏਰੀਆ ਉਹਨੂੰ ਉਹਦਾ ਮਾਇਨਾ ਕਰਕੇ ਗਏ ਨੇ ਹੁਣ ਜਦੋਂ ਇਹਨਾਂ ਨੇ ਮੈਨੂੰ ਗੱਲ ਦੱਸੀ ਸਾਰੀ ਅਸੀਂ ਕਿਹਾ ਵੀ ਸਾਰੇ ਪਿੰਡ ਨਾਲ ਹੀ ਗੱਲ ਕਰਾਂਗੇ ਮਤਲਬ ਉਸ ਦਿਲੋਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਦਿਲੋਂ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ ਨੇ ਮੈਂ ਇਹਨਾਂ ਨੂੰ ਇਸ ਗੱਲ ਦਾ ਸ਼ਾਬਾਸ਼ ਵੀ ਦੇਣਾ ਚਾਹੁੰਦਾ ਤੇ ਇਸ ਗੱਲ ਨੂੰ ਮੈਂ ਅਪਰੀਸ਼ੀਏਟ ਵੀ ਕਰ ਰਿਹਾ ਵੀ ਸਾਰੇ ਪਿੰਡ ਨੇ ਇਸ ਗੱਲ ਲਈ ਅੱਗੇ ਹੋ ਕੇ ਸਾਡੇ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਮਤਲਬ ਨਹੀਂ ਤਾਂ ਅਸੀਂ ਹੋਰ ਪਿੰਡਾਂ ਜਾਂਦੇ ਆ ਕੋਈ ਨਾ ਕੋਈ ਉਹ ਡਰ ਖੌਫ ਚ ਇਹ ਗੱਲ ਡਿਸਕਲੋਜ਼ ਨਹੀਂ ਕਰਦੇ ਵੀ ਕੌਣ ਨਸ਼ਾ ਵੇਚ ਰਿਹਾ ਤੇ ਕੌਣ-ਕੌਣ ਬੰਦੇ ਇਹਦੇ ਚ ਇਨਵੋਲ ਨੇ ਪਹਿਲਾਂ ਤਾਂ ਮੈਂ ਪਿੰਡ ਵਾਲਿਆਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ ਤੇ ਹੁਣ ਗੱਲ ਇਹ ਹੈ ਵੀ ਨਸ਼ੇ ਲਈ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ ਵੀ ਨਸ਼ਾ ਜਿਹੜਾ ਹੈਗਾ ਉਹ ਖਤਮ ਕੀਤਾ ਜਾਵੇ ਪੰਜਾਬ ਚੋਂ ਉਹਦੇ ਵਿੱਚ ਅਸੀਂ ਫੇਰ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਵਚਨਬੱਧ ਜੋ ਵੀ ਪੁਲਿਸ ਵੱਲੋਂ ਕਾਰਵਾਈ ਹੋਏਗੀ ਉਹ ਮੁਕੰਮਲ ਹੋਏਗੀ ਕੋਈ ਕਿਸੇ ਕਿਸਮ ਦੀ ਢਿਲਮਠ ਨਹੀਂ ਹੋਏਗੀ